ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਕਰਦੇ ਹਾਂ ਅਣਅਧਿਕਾਰਤ ਕਲੋਨੀਆਂ, ਜੋ ਕਾਫੀ ਚਰਚਾ ਦਾ ਵਿਸ਼ਾ ਔਰ ਸਰਕਾਰਾਂ ਦੇ ਗਲੇ ਦੀ ਹੱਡੀ ਵੀ ਬਣੀਆਂ। ਇਸ ਸੰਬੰਧੀ ਦੱਸ ਦਈਏ ਕਿ ਜਦੋਂ 2022 ਦੇ ਵਿੱਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਹੋਂਦ ਵਿੱਚ ਆਈ, ਤਾਂ ਉਹਨਾਂ ਵੱਲੋਂ ਇੱਕ ਬਹੁਤ ਹੀ ਮਹੱਤਵਪੂਰਵਕ ਜਿਹੜਾ ਫੈਸਲਾ ਲਿਆ ਗਿਆ, ਜੋ ਅਣਅਧਿਕਾਰਤ ਕਲੋਨੀਆਂ, ਗੈਰ ਕਾਨੂੰਨੀ ਕਲੋਨੀਆਂ, ਗੈਰ ਕਾਨੂੰਨੀ ਤਰੀਕੇ ਨਾਲ ਕੱਟੀਆਂ ਗਈਆਂ ਕਲੋਨੀਆਂ ਦੀ ਰਜਿਸਟਰੀ ਬੰਦ ਕਰ ਦਿੱਤੀ ਗਈ। ਫਲੈਟ ਜੋ ਬਣੇ ਸੀ, ਨਜਾਇਜ਼ ਫਲੈਟ, ਤਿੰਨ ਮੰਜ਼ਿਲਾ ਫਲੈਟ ਜਾਂ ਜੋ ਵੀ ਨਜਾਇਜ਼ ਫਲੈਟ, ਜੋ ਕੋਠੀਆਂ ਨਕਸ਼ੇ ਪਾਸ ਕਰਾ ਕੇ ਜੋ ਫਲੈਟ ਬਣੇ ਸੀ, ਉਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਬੰਦ ਕਰ ਦਿੱਤੀਆਂ। ਰਜਿਸਟਰੀ ਵੇਲੇ ਇੱਕ NOC ਦੀ ਸ਼ਰਤ ਰੱਖ ਦਿੱਤੀ ਗਈ ਕਿ ਇਸ ਦੀ ਜੋ NOC ਸੰਬੰਧਿਤ ਵਿਭਾਗ ਤੋਂ, ਨਗਰ ਕੌਂਸਲ ਤੋਂ ਜਾਂ ਗਮਾਡਾ ਤੋਂ ਜਾਂ ਗਲਾਡਾ ਤੋਂ ਲੈਣੀ ਪਵੇਗੀ, ਤਾਂ ਜਿਹੜੀ ਹੈਗੀ ਹੈ ਰਜਿਸਟਰੀ ਹੋ ਸਕਦੀ ਹੈ। ਕਾਫੀ ਹੰਗਾਮਾ ਮਚਿਆ, ਕਾਫੀ ਜਿਹੜੀਆਂ ਅਣਅਧਿਕਾਰਤ ਕਲੋਨੀਆਂ ਬੰਦ ਹੋ ਗਈਆਂ, ਕਈਆਂ 'ਚ ਘਾਹ ਤੱਕ ਉੱਗ ਗਏ, ਸੇਲ ਪਰਚੇਜ ਪੂਰੀ ਰੁਕ ਗਈ, ਹੰਗਾਮਾ ਹੋਇਆ ਕਾਫੀ। ਇਸ ਸੰਬੰਧੀ ਜਿਹੜੀ ਗੱਲਾਂ ਵੀ ਚੱਲੀਆਂ ਔਰ ਇੱਕ ਇਤਿਹਾਸਕ ਫੈਸਲਾ ਲੈਂਦੇ ਹੋਏ 1 ਦਸੰਬਰ 2024 ਨੂੰ ਪੰਜਾਬ ਸਰਕਾਰ ਵੱਲੋਂ ਜਿਹੜੀ ਹੈਗੀ 3 ਮਹੀਨੇ ਦੀ ਰਿਬੇਟ ਦਿੱਤੀ ਗਈ, 3 ਮਹੀਨੇ ਦੀ ਛੂਟ ਦਿੱਤੀ ਗਈ ਕਿ 3 ਮਹੀਨੇ ਦੇ ਅੰਦਰ ਅੰਦਰ, ਯਾਨੀ ਕਿ 28 ਫਰਵਰੀ, ਜੋ 5-7 ਦਿਨ ਤੱਕ ਆਉਣ ਵਾਲੀ ਹੈ, 28 ਫਰਵਰੀ ਤੱਕ, 1 ਦਸੰਬਰ ਤੋਂ ਲੈ ਕੇ 28 ਫਰਵਰੀ ਤੱਕ ਰਜਿਸਟਰੀਆਂ ਜਿਹੜੀਆਂ ਖੋਲ੍ਹ ਦਿੱਤੀਆਂ ਗਈਆਂ, ਉਹਨਾਂ ਦੇ ਉੱਤੇ ਜਿਹੜੀ NOC ਦੀ ਸ਼ਰਤ ਹਟਾ ਦਿੱਤੀ ਗਈ। ਉੱਥੇ ਇੱਕ ਕੰਡੀਸ਼ਨ ਰੱਖੀ ਗਈ ਕਿ ਜਿਸ ਕੋਲ 31 ਜੁਲਾਈ 2024 ਤੱਕ ਦੀ ਕੋਈ ਬਿਆਨਾ, ਕੋਈ ਪਾਵਰ ਅਟਰਨੀ ਜਾਂ ਹੋਰ ਕੋਈ ਵੀ ਲੀਗਲ ਕਾਗਜ਼ ਉਸ ਕਲੋਨੀ ਦੇ ਰਿਲੇਟਡ, ਉਸ ਪਲਾਟ ਦੇ ਰਿਲੇਟਡ ਹੈਗਾ, ਤਾਂ ਉਸ ਦੀ ਰਜਿਸਟਰੀ ਵੇਲੇ ਜਿਹੜੀ NOC ਦੀ ਸ਼ਰਤ ਦੀ ਜਿਹੜੀ ਛੂਟ ਹੈਗੀ, ਉਹ 28 ਫਰਵਰੀ ਤੱਕ ਲਈ ਦੇ ਦਿੱਤੀ ਗਈ। ਦੱਸ ਦਈਏ ਕਿ ਇਸ ਸੰਬੰਧੀ ਅੱਜ ਡਿਪਟੀ ਕਮਿਸ਼ਨਰ ਮੋਹਾਲੀ ਆਸ਼ਿਕਾ ਜੈਨ ਜੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜਿਹੜੀ 28 ਫਰਵਰੀ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਇਹਨਾਂ ਪਲਾਟਾਂ ਦੀ ਕੋਈ ਰਜਿਸਟਰੀ ਕਰਾਉਣਾ ਚਾਹੁੰਦਾ, ਤਾਂ ਉਹ ਇਸ ਜਿਹੜੀ ਛੂਟ ਦਾ, ਇਸ ਸਕੀਮ ਦਾ ਜਿਹੜਾ ਲਾਭ ਲੈ ਸਕਦਾ। ਆਪਾਂ ਇੱਥੇ ਦੱਸ ਦਈਏ ਕਿ 1 ਦਸੰਬਰ 2024 ਜਦੋਂ ਇਹ ਰਜਿਸਟਰੀਆਂ ਖੋਲ੍ਹੀਆਂ ਗਈਆਂ, NOC ਦੀ ਸ਼ਰਤ ਹਟਾਈ ਗਈ, ਤਾਂ ਅਣਅਧਿਕਾਰਤ ਕਲੋਨੀਆਂ ਦੇ ਰੇਟਾਂ 'ਚ ਇੱਕਦਮ ਉਛਾਲ ਆ ਗਿਆ। ਆਪਾਂ ਗੱਲ ਕਰੀਏ ਜੀਰਕਪੁਰ ਦੀਆਂ ਕੁਝ ਕਲੋਨੀਆਂ ਹੈਗੀਆਂ, ਡੇਰਾਬੱਸੀ ਦੀਆਂ ਕਲੋਨੀਆਂ, ਲਾਲੜੂ 'ਚ ਵੱਡੀ ਗਿਣਤੀ 'ਚ ਕਲੋਨੀਆਂ ਹੈਗੀਆਂ। ਇਹਨਾਂ ਕਲੋਨੀਆਂ ਦੇ ਰੇਟ ਜਿੱਥੇ 10-10 ਹਜ਼ਾਰ ਸੀ, 11-11 ਹਜ਼ਾਰ ਸੀ, 20-20 ਹਜ਼ਾਰ ਤੱਕ ਜਿਹੜਾ ਪ੍ਰਤੀ ਗਜ ਰੇਟ ਪਹੁੰਚ ਚੁੱਕਾ ਹੈਗਾ। ਪੰਜਾਬ ਸਰਕਾਰ ਵੱਲੋਂ ਛੂਟ ਦਿੱਤੀ ਗਈ ਸੀ ਰਜਿਸਟਰੀਆਂ ਕਰਾਉਣ ਦੇ ਵਿੱਚ, ਪਰ ਉਸ ਦਾ ਲਾਭ ਜਿਹੜਾ ਹੈਗਾ ਕਲੋਨਾਈਜ਼ਰ, ਜਿਹੜੇ ਅਣਅਧਿਕਾਰਤ ਕਲੋਨੀਆਂ, ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਸੀ, ਉਹਨਾਂ ਨੂੰ ਕਾਫੀ ਮੋਟਾ ਇਸ ਚੀਜ਼ ਦਾ ਜਿਹੜਾ ਲਾਭ ਹੋਇਆ। ਇੱਥੇ ਦੱਸ ਦਈਏ, ਅਸੀਂ ਵੀ ਜਨਤਾ ਨੂੰ ਅਪੀਲ ਕਰਨੀ ਚਾਹੁੰਦੇ ਕਿ ਅਗਰ ਕਿਸੇ ਨੇ ਵੀ ਅਜਿਹੀ ਕਲੋਨੀ ਦੇ ਵਿੱਚ ਪਲਾਟ ਲਿਆ, ਅਣਅਧਿਕਾਰਤ ਕਲੋਨੀ, ਉਹ 28 ਫਰਵਰੀ ਤੋਂ ਪਹਿਲਾਂ ਪਹਿਲਾਂ ਆਪਣੀ ਰਜਿਸਟਰੀ ਕਰਵਾ ਲਵੇ। ਉਸ ਤੋਂ ਬਾਅਦ ਜਿਹੜੀ ਡਿਪਟੀ ਕਮਿਸ਼ਨਰ ਮੋਹਾਲੀ ਜੀ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਕਿ ਇਸ ਤੋਂ ਬਾਅਦ ਜਿਹੜੀ ਸਕੀਮ ਬੰਦ ਹੋ ਜਾਵੇਗੀ। ਇਹ ਦੱਸ ਦਈਏ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਦੋਂ ਹੋਂਦ ਵਿੱਚ ਆਈ ਤਾਂ ਉਸ ਤੋਂ ਬਾਅਦ NOC ਦੀ ਜਿਹੜੀ ਸ਼ਰਤ ਲਾਗੂ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕਾਫੀ ਹੰਗਾਮੇ ਹੋਏ, ਰਜਿਸਟਰੀਆਂ ਕਰਨ ਦੇ ਵਿੱਚ ਕਾਫੀ ਰੋਕਾਂ ਵੀ ਆਈਆਂ ਔਰ ਪੰਜਾਬ ਸਰਕਾਰ ਵੱਲੋਂ ਸਟਾਂਪ ਡਿਊਟੀ ਦੇ ਉੱਤੇ ਕਾਫੀ ਰਿਬੇਟ ਦਿੱਤੀ ਗਈ। ਉਸ ਸਮੇਂ ਵੀ ਕਾਫੀ ਰਜਿਸਟਰੀਆਂ ਹੋਈਆਂ। ਸਟਾਂਪ ਡਿਊਟੀ ਜਦੋਂ ਰਿਬੇਟ ਹੋਈ ਸੀ, ਅੱਧੀ ਅੱਧੀ ਰਾਤ ਤੱਕ, ਸਵੇਰ ਦੇ 4-4 ਵਜੇ ਤੱਕ ਰਜਿਸਟਰੀਆਂ ਹੋਈਆਂ ਔਰ ਉਸ ਤੋਂ ਬਾਅਦ ਜਿਹੜੀ NOC ਦੀ ਸ਼ਰਤ ਜਿਹੜੀ ਹੁਣ ਹਟਾਈ ਗਈ ਹੈ, ਇਸ ਤੋਂ ਬਾਅਦ ਵੀ ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ, ਜੇ ਜ਼ੀਰਕਪੁਰ ਦੀ ਗੱਲ ਕਰੀਏ, ਡੇਰਾਬੱਸੀ ਦੀ ਗੱਲ ਕਰੀਏ ਤਾਂ ਰੋਜ਼ਾਨਾ 150 ਤੋਂ ਲੈ ਕੇ 200 ਰਜਿਸਟਰੀ ਰੋਜ਼ ਹੋ ਰਹੀ ਹੈ। ਅਣਅਧਿਕਾਰਤ ਕਲੋਨੀਆਂ ਦੀ ਜ਼ਿਆਦਾ ਰਜਿਸਟਰੀਆਂ ਹੋ ਰਹੀਆਂ। NOC ਦੀ ਸ਼ਰਤ ਦੀ ਡੇਟ ਜਿਉਂ-ਜਿਉਂ ਲਾਗੇ ਆ ਰਹੀ, ਖਤਮ ਹੋਣ ਦੀ ਤਰੀਕ ਜਿਉਂ-ਜਿਉਂ ਲਾਗੇ ਆ ਰਹੀ ਹੈ, ਰਜਿਸਟਰੀਆਂ ਦੀ ਗਿਣਤੀ ਜਿਹੜੀ ਵੱਧਦੀ ਜਾ ਰਹੀ ਹੈ। ਔਰ ਸਾਡੀ ਵੀ ਜਨਤਾ ਨੂੰ ਅਪੀਲ, ਅਗਰ ਕੋਈ ਅਜਿਹੀ ਕਲੋਨੀ ਵਿੱਚ ਆਪਣੀ ਰਜਿਸਟਰੀ ਕਰਾਉਣੀ ਚਾਹੁੰਦਾ ਤਾਂ 28 ਫਰਵਰੀ ਤੋਂ ਪਹਿਲਾਂ ਪਹਿਲਾਂ, 28 ਫਰਵਰੀ 2025 ਤੋਂ ਪਹਿਲਾਂ ਪਹਿਲਾਂ ਰਜਿਸਟਰੀ ਕਰਵਾ ਸਕਦਾ ਹੈ। ਧੰਨਵਾਦ।